ਪਟਾਲਾ ਪੁਲਸ ਅਤੇ ਗੈਂਗਸਟਰਾਂ ਵਿਚਾਲੇ ਹੋਇਆ ਜ਼ਬਰਦਸਤ ਐਨਕਾਊਂਟਰ ਇੱਕ ਗੈਂਗਸਟਰ ਦੀ ਹੋਈ ਮੌਤ ਪੁਲਸ ਮਲਾਜਮੀ ਹੋਇਆ ਜ਼ਖਮੀ ਡੀਆਈਜੀ ਸਤੰਦਰ ਸਿੰਘ ਨੇ ਦਿੱਤੀ ਜਾਣਕਾਰੀ ਪੁਲਸ ਜਿਲਾ ਪਟਾਲਾ ਦੇ ਥਾਣਾ ਰੰਗੜ ਡੰਗਲ ਅਦੀਨ ਹੋਏ ਇੱਕ ਪੁਲਸ ਮੁਕਾਬਲੇ ਦੌਰਾਨ ਇੱਕ ਗੈਂਗਸਟਰ ਤੇ ਮਾਰੇ ਜਾਂਦੀ ਖਬਰ ਹੈ ਪੁਲਸ ਪਾਰਟੀ ਨੇ ਨਾਕੇ ਦੌਰਾਨ ਮੋਟਰਸਾਈਕਲ ਸਵਾਰਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਸ ਨੇ ਮੋਟਰਸਾਈਕਲ ਸੁੱਟ ਕੇ ਪੁਲਸ ਤੇ ਫਾਇਰਿੰਗ ਕਰਦੇ ਹੋਏ ਪੱਜੰਦੀ ਕੁਛਕ ਕੀਤੀ ਪੁਲਿਸ ਨੇ ਤੁਰੰਤ ਉਸ ਦਾ ਪਿੱਛਾ ਕੀਤਾ ਤੇ ਗੋਲੀਬਾਰੀ ਦੌਰਾਨ 도ਚੀ ਜ਼ਖਮੀ ਹੋ ਗਿਆ ਉਸ ਨੂੰ ਇਲਾਜ ਲਈ ਬਟਾਲਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮਰਦ ਤੱਕ ਇਕਰ ਦਿੱਤਾ ਗਿਆ ਆਪਰੇਸ਼ਨ ਦੌਰਾਨ ਗੋਲੀ ਲੱਗਣ ਨਾਲ ਇੱਕ ਪੁਲਸ ਮਲਾਜ਼ਮੀ ਜ਼ਖਮੀ ਹੋਇਆ ਹੈ ਪਰ ਸੁਰੱਖਿਆ ਕਾਰਨਾਂ ਕਰਕੇ ਪੁਲਸ ਵੱਲੋਂ ਉਸ ਦੀ ਪਛਾਣ ਉਜਾਕਰ ਨਹੀਂ ਕੀਤੀ ਗਈ ਦੱਸਿਆ ਜਾ ਰਿਹਾ ਹੈ ਕਿ ਉਸ ਦੀ ਹਾਲਤ ਸਥਿਰ ਹੈ ਉਸ ਦਾ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ ਮਾਰੇ ਗਏ ਗੈਂਗਸਟਰ ਦੀ ਪਛਾਣ ਰਣਜੀਤ ਸਿੰਘ ਉਰਫ ਰਾਣਾ ਪੁੱਤਰ ਮਲਕੀਤ ਸਿੰਘ ਵਾਸੀ ਪਿੰਡ ਮਾੜੀਕਲਾਂ ਜ਼ਿਲ੍ਹਾ ਮਜੀਠਾ ਅਮਰਤ ਸਰ ਵੱਜੋਂ ਹੋਈ ਹੈ ਉਹ ਕਈਆਂ ਮਾਮਲਿਆਂ ਵਿੱਚ ਪੁਲਸ ਨੂੰ ਲੋੜਿੰਦਾ ਸੀ ਸਰਪੰਚੀ ਚੋਣਾਂ ਦੌਰਾਨ ਤਰਨਤਾਰਨ ਵਿਖੇ ਸਰਪੰਚ ਦੀ ਹਤਿਆ ਦਾ ਮਾਮਲਾ ਉਸਤੇ ਤਰਚਚਤ ਕੀ ਹਰੀਕੇ ਤੇ ਕਮਿਸ਼ਨ 에ਜੰਟ ਆਰਾਮ ਗਪਾਲ ਦੇ ਕਤਲ ਵਿੱਚ ਵੀ ਉਹ ਸ਼ਾਮਲ ਦੱਸਿਆ ਜਾ ਰਿਹਾ ਹੈ ਨਾਲ ਹੀ ਜਲੰਧਰ ਵਿਖੇ ਉਸ ਦੇ ਖਿਲਾਫ ਇੱਕ ਮਾਮਲਾ ਦਰਜ ਹੈ ਰਣਜੀਤ ਸਿੰਘ ਜੋ ਕਿ ਅਪਰਾਧੀ ਦੁਨੀਆ ਦਾ ਬਾਦਸ਼ਾਹ ਮੰਨਿਆ ਜਾਂਦਾ ਸੀ ਜਿਸ ਨੂੰ ਪ੍ਰਭੂ ਦਾਸੂ ਵਾਲਾ ਅਤੇ ਬਲਵਿੰਦਰ ਡੋਨੀ ਬਲ ਅਤੇ ਮਨ ਗੰਛਾਮਪੁਰਾ ਨਾਮਕ ਵਿਦੇਸ਼ ਵਿੱਚ ਬੈਠੇ ਗੈਂਗਸਟਰ ਰਣਜੀਤ ਸਿੰਘ ਨੂੰ ਸਜ਼ਾ ਹੱਥ ਦੱਸਿਆ ਜਾਂਦਾ ਸੀ ਉਸ ਨੇ ਇਨ੍ਹਾਂ ਗੈਂਗਸਟਰਾਂ ਦੀਆਂ ਹਦਾਇਤਾਂ ਤਹਿਤ ਹੀ ਸਰਗਰਮੀਆਂ ਅਤੇ ਅਪਰਾਧਿਕ ਗਤੀਵਿਧੀਆਂ ਵਿੱਚ ਆਪਣਾ ਨਾਮ ਬਣਾਇਆ ਹੋਇਆ ਸੀ ਅੱਜ ਫਿਰ ਬਟਾਲਾ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਜੀ ਅੱਜ ਸ਼ਾਮ ਦੀ ਹੀ ਇਨਫੋਰਮੇਸ਼ਨ ਸੀ ਬਟਾਲਾ ਪੁਲਿਸ ਕੋਲ ਕਿ ਸ਼ਕਤੀਸ਼ਕੀ ਬੰਦੇ ਤੇ ਏਰੀਆ ਵਿੱਚ ਹੈ ਔਰ ਕੋਈ ਵਾਰਦਾਤ ਵੀ ਕਰ ਸਕਦੇ ਆ ਉਸ ਬੰਦੇ ਦੇ ਸਪੈਸ਼ਲ ਨਾਕਾ ਬੰਦੀ ਵੀ ਕੀਤੀ ਗਈ ਸੀ ਇਸ ਦੌਰਾਨ ਨਾਕੇ ਤੇ ਮੋਟਰਸਾਈਕਲ ਤੇ ਜਿਹੜਾ ਵਿਅਕਤੀ ਆ ਰਿਹਾ ਸੀ ਇਹਨਾਂ ਨੂੰ ਰੁਕਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਸਾਈਡ ਤੇ ਮੋਟਰਸਾਈਕਲ ਕਰਕੇ ਉੱਥੋਂ ਸੁੱਟ ਕੇ ਭੱਜ ਗਏ ਜਦੋਂ ਸਾਡੀ ਪੁਲਿਸ ਪਾਰਟੀ ਵੀ ਪਿੱਛੇ ਭੱਜੀ ਇਹਨਾਂ ਨੇ ਫਾਇਰਿੰਗ ਕੀਤੀ ਔਰ ਥੋੜੀ ਜਿਹੀ ਫਾਇਰਿੰਗ ਦੋਨਾਂ ਦੇ ਆਪਸ ਵਿੱਚ ਹੁੰਦੀ ਰਹੀ ਜੀ ਜਦੋਂ ਫਾਇਰਿੰਗ ਰੁਕ ਗਈ ਫਿਰ ਪੁਲਿਸ ਨੇ ਸਰਚ ਵੀ ਕੀਤਾ ਤੇ ਇੱਕ ਬੰਦਾ ਉੱਥੇ ਜ਼ਖਮੀ ਸੀਗਾ ਉਹਨੂੰ ਲੈ ਕੇ ਹਸਪੀਟਲ ਪਹੁੰਚੇ ਇੱਥੇ ਉਹਨੇ ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਦੀ ਡੈਥ ਹੋ ਚੁੱਕੀ ਆ ਇੱਕ ਸਾਡਾ ਮੁਲਾਜ਼ਮ ਵੀ ਜ਼ਖਮੀ ਹੋਇਆ ਹੈ ਜਿਹੜਾ ਇਹ ਜਿਹੜਾ ਜਿਹੜੀ ਕ੍ਰਿਮੀਨਲ ਨੂੰ ਲੈ ਕੇ ਆਇਆ ਜਿਹਨੇ ਪੁਲਿਸ 'ਤੇ ਫਾਇਰਿੰਗ ਕੀਤੀ ਸੀ ਮੇਰੇ ਫੋਨ ਵਿੱਚ ਉਹ ਹੀ ਇਹਦਾ ਆਧਾਰ ਕਾਰਡ ਇੱਕ ਮਿਲਿਆ ਜਿੱਤੋਂ ਇਹਦੀ ਆਈਡੈਂਟੀਫਿਕੇਸ਼ਨ ਹੋਈ ਆ ਇਹ ਰਣਜੀਤ ਸਿੰਘ ਆ ਹੈ ਦੀ ਮਰੜੀ ਦਾ ਰਹਿਣ ਵਾਲਾ ਆ ਔਰ ਇਹ ਆ ਦੋ ਮਰਡਰ ਕੇਸਿਸ ਚ ਤਰੰਤਰੰਮ ਪੁਲਿਸ ਨੂੰ ਵਾਂਟਡ ਇੱਕ ਸਰਪੰਚ ਤੇ ਕਤਲ ਹੋਇਆ ਸੀਗਾ ਇਲੈਕਸ਼ਨ ਦੇ ਦੌਰਾਨ ਤਰਨਤਾਰਨ ਦੇ ਵਿੱਚ ਪਰ ਇੱਕ ਜਿਹੜਾ 12 ਤਰੀਕ ਨੂੰ ਮਰਡਰ ਹੋਇਆ ਹਰੀਕੇ ਉਹਦੇ ਵਿੱਚ ਜਿਹੜਾ ਮੇਨ ਸ਼ੂਟਰ ਸੀ ਉਹ ਇਸੇ ਪਿੰਡ ਦਾ ਹੀ ਸੀਗਾ ਜੀ ਜਿਹੜਾ ਉੱਥੇ ਜ਼ਖਮੀ ਵੀ ਹੋਇਆ ਤੇ ਉਹਦੇ ਵਿੱਚ ਵੀ ਇਹ ਨਾਮਜ਼ਦ ਹੈ ਕਿ ਇੰਨੇ ਹੀ ਮੁੰਡੇ ਭੇਜ ਕੇ ਉਹ ਕਤਲ ਕਰਵਾਇਆ ਸੀਗਾ ਜੀ ਇੱਕ ਹੋਰ ਇੱਥੇ ਜੋ ਪਾਇਸ ਨੇ ਚੈੱਕ ਕੀਤਾ ਇਹਦਾ ਪੁਰਾਣਾ ਕੇਸ ਜਲੰਧਰ ਵੀ ਇੱਥੇ ਇੱਕ ਦਰਜ ਹੈ ਜੀ ਇੱਕ 9mm ਦਾ ਬਲੌਕ ਕ੍ਰਿਸਟਲ ਮੌਕੇ ਤੇ ਮਿਲਿਆ ਤੇ ਇਹ ਇਹ ਹੈ ਜੀ ਸਰ ਇਹ ਕਿਹਦੇ ਲੋਕਸ਼ਮ ਹਾਂਜੀ ਕਿਹਦੇ ਲੋਕਸ਼ੀ ਹੈ ਇਹ ਇਹ ਜਿਹੜਾ ਗੈਂਗਸਟਰ ਹੈ ਜੀ ਇਹ ਪ੍ਰਭ ਦਾ ਸੁਵਾਲ ਬੁਲੰਦਰ ਡੋਨੀ ਔਰ ਇਹ ਇਸ ਗੈਂਗ ਨਾਲ ਇਸਬੰਧ ਰੱਖਦੇ ਜੀ ਮਨ ਕਨਸ਼ਾਮਪੁਰਾ ਜਿਹੜਾ ਕਿ ਉਹ ਵੀ ਬਾਹਰ ਬੈਠਾ ਆ ਉਹਦਾ ਕੋਈ ਗੈਂਗ ਹੈ ਔਰ ਇੱਕ ਅਮਰ ਹੈ ਖੱਬੇ ਰਾਜਪੂਤਾ ਦਾ ਇਹ ਜੋ ਚਾਰ ਬੰਦੇ ਬਾਹਰ ਬੈਠੇ ਗੈਂਗ ਨੂੰ ਚਲਾ ਰਹੇ ਆ ਇਨਾਂ ਦਾ ਇਹ ਸਰਗਰਮ ਮੈਂਬਰ ਸੀ। ਸਰ ਇਹ ਆਜੂ ਮੋਟਰਸਾਈਕਲ ਤੇ ਦੋ ਬੰਦੇ ਸੀ ਕਿ ਇਕੱਲੇ ਸੀ ਸੀ? ਇਹ ਹੁਣ ਕਿਉਂਕਿ ਉਹ ਤਾਂ ਹਨੇਰਾ ਵੀ ਸੀਗਾ ਜੀ ਇਹ ਸਾਰਾ ਕਿਉਂ ਇੱਕਦਮ ਹੀ ਇਹ ਸਾਰਾ ਕੁਝ ਇਸ਼ੂ ਹੋਇਆ ਤੇ ਉਹ ਪੁਲਿਸ ਨੇ ਉੱਥੇ ਕਾਫੀ ਸਰਚ ਵੀ ਕੀਤੀ ਆ ਤੇ ਇਹ ਹੋਰ ਅਸੀਂ ਕਲੀਅਰ ਕਰ ਲਾਂਗੇ ਸਾਰਾ ਜਿਹੜਾ ਲਖਮੀ ਹੋਇਆ। ਹਾਂ ਇੱਕ ਪੁਲਿਸ ਸਾਡਾ ਇੱਕ ਪੁਲਿਸ ਮੁਲਾਜ਼ਮ ਸਾਡਾ ਲਖਮੀ ਹੋਇਆ ਸੀ। ਉਹ ਕਿੰਨਾ ਕਿੰਝੜਾ ਜੀ? ਉਹ ਠੀਕ ਆ ਜੀ ਉਹਨੂੰ ਰੈਫਰ ਕਰ ਰਹੇ ਆ। ਵੈਸੇ ਆਊਟ ਆਫ ਡੇਂਜਰ ਆ ਪਰ ਫਿਰ ਵੀ ਉਹਨੂੰ ਰੈਫਰ ਕਰ ਰਿਆ ਹੈ ਉਹਦੇ ਇਲਾਜ ਲਈ ਜਿਸ ਤਰੀਕੇ ਨਾਲ ਇਸ ਗੋਲੀ ਲੱਗੀ ਜਿਸ ਤਰੀਕਾ ਕਿੰਨਾ ਕ ਸਮਝਦੇ ਹੋ ਕਿ ਕ੍ਰਾਈਮ ਨੂੰ ਠੱਲ ਪੈ ਗਈ ਇਹਦੇ ਇਸ ਤਰ੍ਹਾਂ ਦੇ ਦੇਖੋ ਮੈਂ ਇਹਦੇ ਚ ਪੁਲਿਸ ਮੈਂ ਪਹਿਲਾਂ ਹੀ ਦੱਸਿਆ ਸੀ ਪੁਲਿਸ ਵਚਨਬੱਧ ਦਾ ਅਸੀਂ ਆਪਣੇ ਪੰਜਾਬ ਦੀ ਆਪਣੇ ਪੰਜਾਬ ਦੀ ਲੋਕਾਂ ਦੀ ਰੱਖਿਆ ਕਰਨ ਲਈ ਹਮੇਸ਼ਾ ਹੀ ਅਸੀਂ ਡਿਊਟੀ ਦੇ ਪਾਬੰਦ ਆ ਔਰ ਅਸੀਂ ਕਰਾਂਗੇ ਵੀ ਔਰ ਅਸੀਂ ਜਿੰਨੇ ਵੀ ਕੋਈ ਸ਼ਰਾਤੀ ਅੰਸਰ ਆ ਕੋਈ ਵੀ ਗੈਂਗਸਟਰ ਆ ਅਸੀਂ ਕਾਨੂੰਨ ਮੁਤਾਬਕ ਉਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਬੰਦੀ ਜ਼ਰੂਰ ਕਰਾਗੇ ਸਰ ਪੁਲਿਸ ਵਾਏ ਜਿਹੜਾ ਅਮਰਸਰ ਦੇ ਖਾਤੀ ਦਾ ਇੱਕ ਬਰੀਟਰ ਹਾਂਜੀ ਉਹ ਉਹ ਹੁਣ ਮੈਂ ਇਸ ਤੋਂ ਬਾਅਦ ਉੱਥੇ ਵੀ ਮੌਕੇ ਤੇ ਜਾ ਰਿਹਾ ਸਾਡੇ ਐਸਐਸਪੀ ਸਾਹਿਬ ਉੱਥੇ ਹੈਗੇ ਆ ਜੀ ਉਸ ਚੀਜ਼ ਨੂੰ ਵੀ ਅਸੀਂ ਸਾਰਾ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ ਔਰ ਜਿਹੜੇ ਮਲਜ਼ਮ ਆ ਉਹਨਾਂ ਨੂੰ ਵੀ ਅਸੀਂ ਛੇਤੀ ਹੀ ਕਾਨੂੰਨ ਅਨੁਸਾਰ ਸਜ਼ਾ ਦਵਾਗੇ ਜਿੰਨੇ ਕਿ ਇਸ ਤੋਂ ਪਹਿਲੋ ਗ੍ਰਨੇਡ ਹਮਲੇ ਹੋਏ ਆ ਸਾਡੇ ਸਾਰੇ 100% ਟ੍ਰੇਸ ਹੋ ਚੁੱਕੇ ਆ ਔਰ ਇਹ ਵੀ ਅਸੀਂ ਟ੍ਰੇਸ ਕਰ ਬੱਬਰ ਖਾਲਸਾ ਨੇ ਦੀ ਜ਼ਿੰਮੇਵਾਰੀ ਬੱਬਰ ਖਾਲਸਾ ਇੰਟਰਨੈਸ਼ਨਲ ਹਾਂਜੀ ਮੈਂ ਪੜਿਆ ਜੀ ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਇਸ ਤੋਂ ਬਾਅਦ ਮੈਂ ਉੱਥੇ ਜਾ ਰਿਹਾ ਹਾਂ ਔਰ ਪਿੰਲੀਆਂ ਵੀ ਜ਼ਿੰਮੇਵਾਰੀਆਂ ਬੱਬਰ ਖਾਲਸਾ ਨੇ ਹੀ ਲਈਆਂ ਸੀਗੀਆਂ ਔਰ ਇੱਥੇ ਹੀ ਅਸੀਂ ਤੁਹਾਡੇ ਸਾਹਮਣੇ ਰੂਬਰੂ ਹੋ ਕੇ ਉਹ ਬੰਦੇ ਅਸੀਂ ਫੜੇ ਵੀ ਸੀਗੇ ਔਰ ਜ਼ਖਮੀ ਵੀ ਹੋਏ ਸੀਗੇ ਇਹ ਵੀ ਬੰਦੇ ਅਸੀਂ ਬਹੁਤ ਛੇਤੀ ਹੀ ਲੱਖਾਂ ਦੇ ਪਿੱਛੇ ਰੱਖ ਸਰ ਬਟਾਲਾ ਕੇਸ ਦੇ ਵਿੱਚ ਦੋਵਾਂ ਪਾਸੋਂ ਕਿੰਨੀਆਂ ਗੋਲੀਆਂ ਚਲੀਆਂ ਸਰ ਇਹ ਇਹ ਭਾਈ ਸਾਹਿਬ ਹੁਣ ਸਾਰਾ ਰਾਤ ਦਾ ਮਸਲਾ ਹੈਗਾ ਜੀ ਸਾਰਾ ਪਿੱਲੋ ਤਾਂ ਇਹੀ ਸੀ ਕਿ ਸਾਡੇ 20 ਪਾਰਟੀ ਸੁਰੱਖਿਅਤ ਰਵੇ ਫਿਰ ਇਮੀਡੀਏਟਲੀ ਜਿਹੜਾ ਜ਼ਖਮੀ ਹੋਇਆ ਸੀ ਉਹਨੂੰ ਅਸੀਂ ਇਲਾਜ ਲਈ ਇੱਥੇ ਸ਼ਿਫਟ ਕਰੇ ਸ ਜਿਹੜਾ ਜ਼ਖਮੀ ਹੋਇਆ ਉਹ ਕੌਣ ਨਾ ਔਰ ਮੈਂ ਦੱਸਿਆ ਜੀ ਉਹਦਾ ਰঞ্জੀਤ ਸਿੰਘ ਨਾਮ ਨਹੀਂ ਇਹ ਐਸ ਨਹੀਂ ਨਹੀਂ ਤੁਹਾਡੇ ਪੁੱਛਦੇ ਨਹੀਂ ਮੈਂ ਸ਼ਮਿੰਦਰ ਸਿੰਘ ਸ਼ਮਿੰਦਰ ਨਹੀਂ ਨਹੀਂ ਅਸੀਂ ਨਾਂ ਨਹੀਂ ਦੱਸਾਂਗੇ ਸਰ ਥੋੜਾ ਸਕਿਉਰਿਟੀ ਰੀਜਨਸ ਕਰਕੇ ਉਹਦੀ ਕੰਡੀਸ਼ਨ ਕੀ ਗਨ ਸ਼ਾਟ ਲੱਗਾ ਗਨ ਸ਼ਾਟ ਲੱਗਾ ਗ੍ਰਨੇਡ ਜਿਹੜੇ ਸੀ ਉਹ ਪਾਕਿਸਤਾਨ ਤੋਂ ਵਾਲੇ ਸੀ ਜਾਂ ਚਾਈਨਾ ਵਾਲੇ ਸੀ ਕਿਹੜਾ ਜੀ ਜਿਹੜੇ ਗ੍ਰਨੇਡ ਸਾਹਮਣੇ ਹੁਣ ਤੱਕ ਹੋਏ ਨੇ ਉਹ ਗ੍ਰਨੇਡ ਕਿ ਗ੍ਰਨੇਡ ਕਿੱਥੋਂ ਦੇ ਆ ਦੇਖੋ ਗ੍ਰਨੇਡ ਤਾਂ ਪਾਰਤੋ ਹੀ ਆਉਂਦੇ ਆ ਜੀ ਉਥੋਂ ਪਾਕਿਸਤਾਨ ਤੋਂ ਹੀ ਆਉਂਦੇ ਆ ਡਰੋਨ ਰਾਹੀਂ ਹੀ ਸਾਰੇ ਇਹ ਗ੍ਰਨੇਡ ਆਏ ਸੀ ਥੈਂਕ ਯੂ ਸਰ ਥੈਂਕ ਯੂ ਜੀ